ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਗਿਆਨੀ ਅਰਵਿੰਦਰ ਸਿੰਘ ਜੋ ਕਿ ਮੈਂ ਇੱਥੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ ਹਾਂ ਸੋ ਜਿਹੜੇ ਪ੍ਰਬੰਧ ਨੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਬਹੁਤ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਚਾਅ ਨਾਲ ਮਨਾਰ ਦੇ ਨਾਲ ਸੰਗਤਾਂ ਜੜੀਆਂ ਨੇ ਉਹ ਤਿਆਰੀਆਂ ਚੱਲ ਰਹੀਆਂ ਨੇ ਵਿਆਹ ਦੀਆਂ ਵਰਕਪੁਰਬ ਦੀਆਂ ਜਿਸ ਵਿੱਚ ਸੰਗਤਾਂ ਗੁਰੂ ਕੇ ਲੰਗਰ ਅਟੁੱਟ ਚੱਲਣਗੇ ਜਿਸ ਵਿੱਚ ਅਤੇ ਦੀਵਾਨ ਦੀਵਾਨਾਂ ਵਾਸਤੇ ਵੀ ਤਿਆਰੀਆਂ ਚੱਲ ਰਹੀਆਂ ਨੇ ਸੰਗਤਾਂ ਉਥੋਂ ਬੜੇ ਉਤਸ਼ਾਹ ਦੇ ਨਾਲ ਜਿਸ ਤਰ੍ਹਾਂ ਇੱਕ ਇਤਿਹਾਸ ਨੂੰ ਦਰਹਾਉਂਦਿਆਂ ਹੋયા ਸਤਿਗੁਰੂ ਸਾਹਿਬੀ ਉੱਤੇ ਪੂਰਨ ਸ਼ਰਧਾ ਰੱਖਦੇ ਆ ਉਸੇ ਸਮੇਂ ਨੂੰ ਫੀਲ ਕਰਦੇ ਆ ਆਪਣੇ ਆਪਣੇ ਅਨੁਭਾਵੇ ਤੇ ਲਿਆਉਂਦੇ ਆ ਸੰਗਤਾਂ ਸੁਲਤਾਨਪੁਰ ਲੋਧੀ ਤੋਂ ਬੜੇ ਉਤਸ਼ਾਹ ਦੇ ਨਾਲ ਸ਼ਬਦ ਕੀਰਤਨ ਕਰਦੇ ਹੋયા ਸਤਿਗੁਰੂ ਸਾਹਿਬ ਜਿਹਦੇ ਗੁਣ ਗਾਇਨ ਕਰਦੇ ਆ ਹੋયા ਬੜੇ ਚਾਹ ਦੇ ਨਾਲ ਮਿਲਾਰ ਦੇ ਨਾਲ ਇਸ ਸਥਾਨ ਉੱਤੇ ਆ ਕਰਕੇ ਨਤਬਸਤਕ ਹੁੰਦੀਆਂ ਨੇ 3 ਅਗਸਤ ਨੂੰ ਸਤਿਗੁਰ ਸਾਹਿਬ ਦੀ ਕਿਰਪਾ ਸਦਕਾ ਇੱਥੇ ਜਿਹੜਾ ਨਗਰ ਕੀਰਤਨ ਉਹ ਜਿਹੜਾ ਡੇਰਾ ਸਾਹਿਬ ਤੋਂ ਸ਼ੁਰੂ ਹੁੰਦਾ ਹੈ ਜੀ ਸੋ ਇਸ ਖੁਸ਼ੀ ਦੇ ਮੌਕੇ ਤੇ ਵੇਖੋ ਸਭ ਤੋਂ ਪਹਿਲਾਂ ਸਾਨੂੰ ਆਪਣੇ ਗੁਰੂ ਸਾਹਿਬ ਨੇ ਸਿੱਖਿਆਵਾਂ ਦਿੱਤੀਆਂ ਜੋ ਸਤਿਗੁਰ ਸਾਹਿਬ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਜਿਸ ਤਰ੍ਹਾਂ ਗੁਰਪੁਰਬ ਵਿਆਹ ਦਾ ਲਾ ਲੋ ਇਸ ਵਿੱਚ ਸਤਿਗੁਰ ਸਾਹਿਬ ਜਿੱਦੋਂ ਇਤਿਹਾਸ ਵਿੱਚ ਆਉਂਦਾ ਕਿ ਸਤਿਗੁਰ ਸਾਹਿਬ ਜੀ ਇੱਥੇ ਆਏ ਸਨ ਉਹਨਾਂ ਨੇ ਆ ਕੇ ਕਰਕੇ ਗੁਰਬਾਣੀ ਦੇ ਅਨੁਸਾਰ ਜਿਸ ਤਰ੍ਹਾਂ ਮੂਲ ਮੰਤਰ ਨੂੰ ਲੈ ਕਰਕੇ ਤੇ ਆ ਕਰਕੇ ਲਾਵਾਂ ਲਈਆਂ ਸਨ ਇੱਕ ਸਿੰਪਲ ਬੜਾ ਹੀ ਸੌਖੇ ਢੰਗ ਦੇ ਨਾਲ ਇੱਕ ਸਾਦਾ ਢੰਗ ਦੇ ਨਾਲ ਜਿਹੜਾ ਸੀ ਉਹਨਾਂ ਦਾ ਵਿਆਹ ਹੋਣਾ ਕੀਤਾ ਸੀ ਮੈਂ ਇਹ ਕਹਿੰਦਾ ਕਿ ਜੇਕਰ ਜਿਸ ਤਰ੍ਹਾਂ ਸਤਿਗੁਰ ਸਾਹਿਬ ਦੀ ਮਰਿਆਦਾ ਅਨੁਸਾਰ ਆਪਾਂ ਵਿਆਹ ਵੀ ਕਰਦੇ ਆਂ ਕੁਝ ਵੀ ਮਨਾਉਂਦੇ ਬੜੇ ਸਿੰਪਲ ਸੋਕੇ ਢੰਗ ਦੇ ਨਾਲ ਜਿਹੜਾ ਸਾਨੂੰ ਕਰਨਾ ਚਾਹੀਦਾ ਗੁਰੂ ਸਾਹਿਬ ਦੇ ਇਤਿਹਾਸ ਤੋਂ ਸਿੱਖਿਆ ਲਿਆ ਕਰਕੇ ਇਹ ਤਾਂ ਬਹੁਤ ਜਿਆਦੀ ਮਾੜੀ ਗੱਲ ਐ ਵੈਸੇ ਇਹ ਇਸ ਗੱਲਾਂ ਸੰਗਤ ਵਿੱਚ ਹੋਣੀਆਂ ਨਹੀਂ ਚਾਹੀਦੀਆਂ ਜਿਹੜੇ ਗੁਰੂ ਦੇ ਜਿਹੜੇ ਤਿਉਹਾਰ ਹੁੰਦੇ ਨੇ ਗੁਰਪੁਰਬ ਹੁੰਦੇ ਨੇ ਗੁਰੂ ਦੇ ਨਾਲ ਜੁੜਨ ਵਾਸਤੇ ਹੁੰਦੇ ਨਾ ਕਿ ਹੁੱਲੜਬਾਜੀ ਕਰਨ ਵਾਸਤੇ ਹੁੰਦੇ ਨੇ ਇਹ ਸਾਨੂੰ ਆਪ ਹੀ ਸੋਚਣਾ ਚਾਹੀਦਾ ਹੈ ਕਿ ਸਾਨੂੰ ਇਹ ਸਾਡਾ ਇਤਿਹਾਸ ਹੈ ਸਾਡਾ ਵਿਰਸਾ ਹੈ ਇਹਨੂੰ ਆਪਾਂ ਨੂੰ ਸਮਝਣਾ ਪਵੇਗਾ ਜੇਕਰ ਅਸੀਂ ਇਸ ਗੱਲ ਨੂੰ ਨਾ ਸਮਝਾਂਗੇ ਤੇ ਅਸੀਂ ਸਾਡੀ ਜਿਹੜੀ ਕੌਮ ਦੀ ਦੂਰਦਰਸ਼ਾ ਹੋਰ ਵੀ ਮਾੜੀ ਹੋ ਸਕਦੀ ਹੈ ਇਸ ਕਰਕੇ ਨੌਜਵਾਨਾਂ ਨੂੰ ਇਹੀ اپੀਲ ਹੈ ਕਿ ਜੇਕਰ ਉਹ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਵਿੱਚ ਆਉਣ ਗੁਰੂ ਘਰ ਵਿੱਚ ਆ ਕਰਕੇ ਸੇਵਾ ਸਿਮਰਨ ਦੇ ਨਾਲ ਜੁੜਨ ਕਿਉਂਕਿ ਇਹ ਹਰ ਵਕਤ ਜਿਹੜਾ ਗੁਰੂ ਦੇ ਨਾਲ ਇਹ ਮੌਕਾ ਹੁੰਦਾ ਗੁਰੂ ਦੇ ਨਾਲ ਪ੍ਰੇਮ ਪਾਉਣ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਦ ਸਾਉ ਗੁਰਦੁਆਰਾ ਸਾਹਿਬ ਦੀ ਸੇਵਾ ਬਾਬਾ ਸੇਵਾ ਸਿੰਘ ਜੀ ਨਾਲ ਲਈ ਖਦੂਰ ਸਾਹਿਬ ਵਾਲਿਆਂ ਨੇ ਇੱਥੇ ਮਾਰਤਾਂ ਬਣ ਗਈਆਂ ਸੋਨਾ ਲੱਗੇਗਾ ਕੰਦ ਨੂੰ ਬੇਸਮੈਂਟਾਂ ਬਣ ਗਈਆਂ ਗੱਡੀਆਂ ਵਾਸਤੇ ਇੱਥੇ ਸਕੂਟਰੀਆਂ ਵਾਸਤੇ ਜੋੜਾ ਘਰ ਨਵਾਂ ਬਣੇਗਾ ਲੰਗਰ ਹਾਲ ਬਣਨਗੇ ਸਰਾਮਾਂ ਬਣ ਗਈਆਂ ਇੱਥੇ ਮਾਰੇ ਜੀਆਂ ਤੇ ਤਗੜੇ ਹੋ ਕੇ ਪਾਈ ਸਾਥ ਦਿਓ ਇੱਥੇ ਸਾਰਾ ਬਟਾਲਾ ਸਾਥ ਦਿਓ ਮਾਰੇ ਜਾਂ ਵੀ ਇਹ ਖੁੱਲਾ ਦਰਬਾਰ ਖੁੱਲੇ ਰਸਤੇ ਹੋ ਜਾਣ ਤੇ ਮਾਰੇ ਜੀ ਸੇਵਾ ਹੋ ਸਕੇ ਤੇ ਆਲਕਿਆਂ ਹੀ ਆ ਕਾਣਾ ਚੋਨੇ ਆ ਵੀ ਇੱਥੇ ਗੁਰੂ ਨਾਨਕ ਦੇਵ ਜੀ ਖੰਧਨਾ ਆ ਕੇ ਬੈਠੇ ਸਨ ਸਲਕ ਮਾਦਾ ਸਲਖਣੀ ਦਾ ਡੇਹੜਾ ਸਾਹਿਬ ਗੁਰਦੁਆਰਾ ਆ ਨਾਲ ਪਿੱਛੇ ਉੱਥੇ ਵਿਆਹ ਹੋਇਆ ਫੇਰੇ ਉੱਥੇ ਹੋਏ ਨੇ ਨੂਰਮントਰ ਨਾਲ ਫੇਰੇ ਉਦੋਂ ਬੇਡੀਆਂ ਨਾਲ ਬੰਦੇ ਕਿਤਾਬਾਂ ਨਾਲ ਉਹ ਜਿਹੜਾ ਉਦੋਂ ਵੈਣਚੋਂ ਸਲਤਨਪੁਰ ਲੋਧੀ ਤੋਂ ਆਉਂਦਾ ਨੇ ਲਿਆਂਦਾ ਸੀ ਮੂਲਮੰਤਰ ਕੱਢ ਕੇ ਤਿੰਨ ਦਿਨ ਜਦੋਂ ਗਮਰੇਸਨ ਮਹਾਰਾਜ ਤੇ ਉਹਨਾਂ ਨੇ ਉਹਨਾਂ ਦਾ ਫੇਰਾ ਹੋਇਆ ਉਹਨਾਂ ਨੇ ਇੱਕ ਅਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਜੋ ਨਿਸ਼ਟਾ ਗੁਰ ਪ੍ਰਸਾਦ ਜਪ ਆਦ ਸਤਿ ਜੁਗਾਤ ਸਤ ਹੈ ਪੀਸ ਬਾਚ ਨਾਨਕ ਉਸਤੀ ਵੀ ਸਤ ਕਹਿੰਦੇ ਆ ਵੀ ਇੱਕ ਤੋਂ ਵੱਡਾ ਗੁਰੂ ਨਾਨਕ ਦੇਵ ਜਿੱਤੇ ਵੱਡਾ ਕੋਈ ਸਥਾਨ ਨਹੀਂ ਹੈ ਕੰਨ ਸਾਹਿਬ ਦੀ ਦਾ ਜੋ ਵੀ ਇੱਥੇ ਮੰਗ ਕੋਈ ਕਰੇਗਾ ਦੀ ਪੂਰੀ ਹੋਏਗੀ ਪਰ ਇਹ ਸਾਰੇ ਸਹਿਯੋਗ ਦੇਣ ਇਹ ਸਾਰੇ ਜਿੰਨੇ ਵੀ ਉਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਆਂ ਵੀ ਅਮਰ ਛਕਣ ਤੇ ਗੁਰੂ ਦੇ ਪਾਣੀ 'ਚ ਰਹਿਣ ਗੁਰੂ ਦਾ ਕਹਿਣਾ ਹੁੰਦਾ ਹੈ